ਪੰਜਾਬ ਦੇ ਵਿੱਚ ਨਸ਼ੇ ਦੇ ਦਲਦਲ ਨੂੰ ਖਤਮ ਕਰਨ ਦੇ ਲਈ ਅਤੇ ਨੌਜਵਾਨਾਂ ਨੂੰ ਖੇਡ ਵੱਲ ਰੁਝਾਨ ਵਧਾਉਣ ਦੇ ਚਲਦੇ ਖੇਡਾਂ ਵਤਨ ਪੰਜਾਬ ਦਾ ਆਗਾਜ਼ ਹੋ ਗਿਆ ਹੈ ਜਿਸ ਦੀ ਸ਼ੁਰੂਆਤ ਸੰਗਰੂਰ ਤੋਂ ਹੋਈ ਹੈ ਇਸ ਦੇ ਵਿੱਚ ਸੰਗਰੂਰ ਦੇ ਡੀਸੀ ਵੱਲੋਂ ਇਸ ਦਾ ਆਗਾਜ਼ ਕੀਤਾ ਗਿਆ ਤੇ ਹਰੀ ਝੰਡੀ ਦਿੱਤੀ ਗਈ ਉਸ ਦੇ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਖੇਡਾਂ ਵਤਨ ਪੰਜਾਬ ਦੇ ਵਿੱਚ ਜਿਹੜੇ ਲੱਖ ਦੇ ਕਰੀਬ ਖਿਡਾਰੀ ਹਿੱਸਾ ਲੈਣਗੇ ਤੇ ਇਸ ਦੌਰਾਨ ਕਰੋੜਾਂ ਦੇ ਜੇਤੂ ਰਾਸ਼ੀ ਪੰਜਾਬ ਸਰਕਾਰ ਵੱਲੋਂ ਰੱਖੀ ਗਈ ਆ ਤੇ ਹੋਰ ਇਸ ਮਾਮਲੇ ਨੂੰ ਲੈ ਕੇ ਸੰਗਰੂਰ ਦੇ ਡੀਸੀ ਦਾ ਕੀ ਕਹਿਣਾ ਪਰਮਜੀਤ ਕੌਰ ਜੀ ਜੀ ਕੀ ਕਹਿਣਾ ਹੈ ਅੱਜ ਜਿਹੜਾ ਸੀਜ਼ਨ 4 ਕਿੰਨਾ ਵਦਨ ਪੰਜਾਬ ਦੀ ਮਿਸਾਲ ਜਿਹਾ ਅਗਰਾ ਸ਼ੁਰੂ ਹੋਈ ਹੈ ਤੋਂ ਦੱਸ ਸਕਦੇ ਪਹਿਲੀ ਗੱਲ ਤੇ ਕਿ ਮੈਨੂੰ ਇਸ ਵਿੱਚ ਮੌਕਾ ਮਿਲਿਆ ਟਾਰਚ ਸ਼ੁਰੂਆਤ ਕਰਨ ਦਾ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਇੱਕ ਪਲੇਅਰ ਨੂੰ ਇਹੋ ਜਿਹਾ ਮਾਨ ਸਨਮਾਨ ਜਿਹੜੇ ਮਿਲਦੇ ਰਹਿੰਦੇ ਆ ਉਹਨਾਂ ਜਿਹੜਾ ਉਹਦਾ ਹੌਸਲਾ ਉਭਲੰਦੀਆਂ ਤੇ ਰਹਿੰਦਾਗਾ ਇਹ ਬਹੁਤ ਜ਼ਰੂਰੀ ਹੈ ਪਲੇਅਰਾਂ ਦੇ ਲਈ ਜਿਹੜੇ ਪ੍ਰਾਣੇ ਪਲੇਅਰਾਂ ਚਾਹੇ ਕੋਈ ਨਵਾਂ ਪਲੇਅਰ ਆ ਜਿੰਨੇ ਵੀ ਪਲੇਅਰ ਸਾਡੇ ਉੱਠ ਰਹੇ ਨੇ ਉਹਨਾਂ ਨੂੰ ਹਰ ਜਿਲ੍ਹਾ ਅੱਗੇ ਆਉਣ ਦਾ ਹਰ ਵਿੱਚ ਮੌਕਾ ਦੇਵੇ ਤਾਂ ਕਿ ਉਹਨਾਂ ਨੂੰ ਇਹ ਲੱਗੇ ਕਿ ਜੇ ਅਸੀਂ ਜ਼ਿੰਦਗੀ ਦੇ ਵਿੱਚ ਕੋਈ ਗਰਾਊਂਡ ਦੇ ਵਿੱਚ ਮਿਹਨਤ ਕੀਤੀ ਤਾਂ ਉਸ ਕਮਾਈ ਦਾ ਅੱਜ ਸਾਨੂੰ ਜਿਹੜਾ ਮਤਲਬ ਹੌਸਲਾ ਫਜਾਈ ਸਾਡੀ ਅੱਜ ਹੋ ਰਹੀ ਆ ਉਸ ਚੀਜ਼ ਦੀ ਕਿੱਦਾਂ ਦੇ ਦੇਖ ਕੇ ਮੈਚ ਕਰਾਈਆਂ ਜਾ ਰਹੇ ਆ ਬੱਚਿਆਂ ਕੀ ਪਲੇਅਰਾਂ ਦਾ ਫੈਸਲਾ ਨਹੀਂ ਕਰਦਾ ਜਿਹੜੀਆਂ ਗੇਮਾਂ ਕਰਵਾਈਆਂ ਜਾ ਰਹੀਆਂ ਨੇ ਬਹੁਤ ਅੱਛੀ ਗੱਲ ਆ ਕਿ ਇਹ ਜਿਹੜਾ ਲੈਵਲ ਆ ਇਹ ਨੀਚੋਂ ਬੱਚਿਆਂ ਦਾ ਚੱਕਿਆ ਜਾ ਰਿਹਾਗਾ ਬੱਚਿਆਂ ਨੂੰ ਪਿੰਡਾਂ ਦੇ ਵਿੱਚ ਵੀ ਅੱਜਕੱਲ ਬਹੁਤ ਇਸ ਚੀਜ਼ ਦਾ ਹੈਗਾ ਵੀ ਬਤਨ ਪੰਜਾਬ ਦੀ ਆ ਰਹੀਆਂ ਨੇ ਮੇਰੀ ਪਹਿਲਾਂ ਜੌਬ ਜਿਵੇਂ ਦੁਗਾਂ ਸੀਗੀ ਸਰਕਾਰੀ ਸੀਨੀਅਰ ਸਕੂਲ ਦੁਗਾਂ ਮੈਂ ਡੀਪੀ ਬਤੌਰ 14 ਸਾਲ ਕੰਮ ਕੀਤਾਗਾ ਤੇ ਉੱਥੇ ਬੱਚਿਆਂ ਨੂੰ ਜਿਹੜੇ ਨਹੀਂ ਵੀ ਹੱਟ ਵੀ ਜਾਂਦੇ ਆ ਉਹ ਬੱਚਿਆਂ ਨੂੰ ਵੀ ਹੁੰਦਾ ਕਿ ਮੈਡਮ ਬਤਨ ਪੰਜਾਬ ਦੀਆਂ ਖੇਡਾਂ ਆ ਰਹੀਆਂ ਨੇ ਅਸੀਂ ਪਾਰਟਿਸਪੀਸ਼ਨ ਕਰ ਸਕਦੇ ਆ ਅਸੀਂ ਪਾਰਟਿਸਪੀਸ਼ਨ ਕਰ ਸਕਦੇ ਆ ਕਿ ਉਸ ਚੀਜ਼ ਦਾ ਹਰ ਬੱਚੇ ਦੇ ਅੰਦਰ ਬੜਾ ਇੱਕ ਹੁੰਦਾ ਕਿ ਅਸੀਂ ਇੱਕ ਭਾਗ ਲੈਣਾ ਬਤਨ ਪੰਜਾਬ ਚ ਕਿਉਂਕਿ ਕਈ ਬੱਚੇ ਪੜ੍ਹਨ 'ਚ ਨਹੀਂ ਅੱਛੇ ਹੁੰਦੇ ਉਹ ਗੇਮਾਂ ਛੱਡ ਜਾਂਦੇ ਨੇ ਗੇਮਾਂ ਤਾਂ ਛੱਡ ਜਾਂਦੀਆਂ ਨੇ ਜੇ ਪੜ੍ਹਾਈ ਛੱਡ ਜਾਂਦੀ ਆ ਜਦੋਂ ਪੜ੍ਹਾਈ ਛੱਡ ਜਾਂਦੀ ਆ ਤੇ ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਵੀ ਇੱਕ ਮੌਕਾ ਮਿਲ ਰਿਹਾ ਤੇ ਉਹਨਾਂ ਨੂੰ ਇਹਨਾਂ ਵਿੱਚ ਭਾਗ ਲੈ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਐ ਸਹਿਵਾਨ ਅਜੀ ਜ਼ਿੰਮੇਵਾਰ ਵੀ ਵਧੀਆ ਹੁਣ ਕਿਉਂਕਿ ਗੇਮਾਂ ਆ ਰਹੀਆਂ ਤੇ ਬੱਚਿਆਂ ਨੂੰ ਜਿਹੜੇ ਉਹਨਾਂ ਪਲੇਅਰ ਨਾਲ ਨਾਲ ਦੇਖੋ ਕੋਚ ਸਹਿਵਾਨ ਨੇ ਜਿਹੜੇ ਉਹਨਾਂ ਦੀ ਜ਼ਿੰਮੇਵਾਰੀ ਤਾਂ ਪੂਰਾ ਸਾਲ ਹੀ ਰਹਿੰਦੀ ਹੈ ਜੀ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਜਦੋਂ ਹੀ ਉਹ ਕੋਚ ਦੇ ਅਹੁਦੇ ਤੇ ਆ ਗਿਆ ਉਸ ਤੋਂ ਲੈ ਕੇ ਜਿੱਤੋਂ ਤੱਕ ਉਹਦੀ ਰਿਟਾਇਰਮੈਂਟ ਨਹੀਂ ਹੁੰਦੀ ਉਸ ਟਾਈਮ ਹਰ ਕੋਚ ਦਾ ਇੱਕ ਫਰਜ਼ ਬਣਦਾ ਕਿ ਉਹ ਗਰਾਊਂਡ ਵਿੱਚ ਆ ਕੇ ਬੱਚੇ ਤਿਆਰ ਕਰਨ ਤਾਂ ਕਿ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਬਚਾ ਸਕੀਏ ਇੱਕ ਸਭ ਤੋਂ ਵੱਡਾ ਇੱਕ ਉਪਰਾਲਾ ਜਾਂ ਲਾਲੋ ਕਿ ਖੇਡਾਂ ਹੀ ਕਿ ਉਹ ਜਾ ਉਪਰਾਲਾ ਜਿਹਦੇ ਨਾਲ ਅਸੀਂ ਅੱਜ ਦੀ ਪੀੜ੍ਹੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਨਸ਼ਿਆਂ ਤੋਂ ਬਚਾ ਸਕਦੇ ਆ। ਇਹ ਸਾਲਾਂ ਤੋਂ ਕੋਈ ਨਹੀਂ ਜਾਲੇ। ਸ਼ੁਰੂ ਕੀਤੀ ਗਈ ਹੈ ਖੇਡਾਂਵਾਂ ਦੀ। ਆ ਦੇਖੋ ਇਹ ਕਿੰਨਾ ਮਤਲਬ ਪੰਜਾਬ ਦੀਆਂ ਜਿਹੜੀਆਂ ਸਾਡੀਆਂ 3 ਸਤੰਬਰ ਤੋਂ ਸ਼ੁਰੂ ਹੋ ਰਹੀਆਂ। ਉਹਦੇ ਵਿੱਚ ਜਿਹੜੀ مشਾਲ ਹੈ ਉਹ ਅਸੀਂ ਇਹ مشਾਲ ਜਿਹੜੀ ਹੈ ਅੱਜ ਸੰਗਰੂਰ ਤੋਂ ਰਵਾਨਾ ਕੀਤੀ ਹੈ। ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਵਿੱਚੋਂ ਹੁੰਦੀ ਹੋਈ ਇਹ ਹੁਸ਼ਾਰਪੁਰ ਪਹੁੰਚੇਗੀ ਔਰ ਫਿਰ ਹੁਸ਼ਾਰਪੁਰ ਪਹੁੰਚਣ ਤੋਂ ਬਾਅਦ ਜਿਹੜੀਆਂ ਸਾਡੀਆਂ ਖੇਡਾਂਵਾਂ ਤੋਂ ਪੰਜਾਬ ਦੀ ਸ਼ੁਰੂਆਤ ਹੋਏਗੀ। ਅ ਇਹਦੇ ਵਿੱਚ 5 ਲੱਖ ਜਿਹੜਾ ਬੱਚਾ ਹੈ 5 ਲੱਖ ਸਪੋਰਟਸਮੈਨ ਉਹ ਭਾਗ ਲੈਣਗੇ 37 ਵੱਖ-ਵੱਖ ਡਿਸਪਿੰਸ ਨੇ ਸਪੋਰਟਸ ਦੇ ਉਹਨਾਂ ਵਿੱਚ ਪਾਰਟਿਸਪੇਸ਼ਨ ਕਰਨਗੇ ਔਰ 9 ਕਰੋੜ ਰੁਪਏ ਦੀ ਪ੍ਰਾਈਜ਼ ਬਣੀ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਵਿੱਡਿਆ ਹੈ ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਇੱਕ ਰੋਲ ਪਲੇ ਕਰੇਗਾ ਗੇਮਾਂ ਜਿਹੜੀਆਂ ਕਰ ਰਹੀਆਂ ਨੇ ਕਿਉਂਕਿ ਪਿਛਲੇ 2 ਸਾਲਾਂ ਤੋਂ ਹੋ ਰਹੀਆਂ ਨੇ ਔਰ ਮਾਝੂਕ ਮੁੱਖ ਮੰਤਰੀ ਸਾਹਿਬ ਕੋ ਖੁਦ ਹੀ ਸਪੋਰਟਸਮੈਨ ਨੇ ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਇਹ ਪੂਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਦੇ ਤੌਰ ਤੇ ਖੇਡਾਂ ਜਿਹੜੀਆਂ ਸ਼ੁਰੂ ਕੀਤੀਆਂ ਨੇ ਔਰ ਮੈਨੂੰ ਆਸ ਹੈ ਕਿ ਸਾਡੇ ਬੱਚੇ ਜਿਹੜੇ ਨੇ ਸਾਡਾ ਭਵਿੱਖ ਜਿਹੜਾ ਸਾਡੇ ਫਿਊਚਰ ਜਨਰੇਸ਼ਨ ਜਿਹੜੀਆਂ ਨੇ ਉਹ ਇਹਨਾਂ ਸਪੋਰਟਿੰਗ ਇਵੈਂਟਸ 'ਚ ਪਾਰਟ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਉਣਗੇ ਮੈਡਲ ਜਿੱਤਣਗੇ ਔਰ ਬੱਚਿਆਂ ਨੂੰ ਜਿਹੜਾ ਸਾਡੀ ਯੂਥ ਹੈ ਉਹਨੂੰ ਸੁਨੇਹਾ ਦੇਣਗੇ ਕਿ ਅਸੀਂ ਸਾਰਿਆਂ ਨੇ ਨਸ਼ਿਆਂ ਤੋਂ ਦੂਰ ਰਹਿਣਾ ਕਿਸੇ ਨਾ ਕਿਸੇ ਸਪੋਰਟਸ ਨੂੰ ਅਡਾਪਟ ਕਰਨਾ ਆਪਣੇ ਆਪ ਨੂੰ ਫਿੱਟ ਰੱਖਣਾ ਸਮਾਜ ਨੂੰ ਫਿੱਟ ਰੱਖਣਾ ਮੇਰਾ ਨਾਮ